ਬਹੁਤ ਜ਼ਿਆਦਾ ਸੰਗਤ ਆਈ ਹੋਈ ਅੱਜ ਤਾਂ ਯਾਰ।
ਚਲੋ ਜੀ, ਚਲੋ ਚਲੋ।
ਮਹਾਰਾਜ ਦੀ ਸਵਾਰੀ ਆਉਣ ਲੱਗੇ ਜੀ ਕੁਛ ਟਾਈਮ ਤੱਕ। ਉਹ ਸਾਹਮਣੇ ਟਾਈਮ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੌਲੀਆ ਇਹਦੇ ਚ ਪਾਉਣਾ ਪਾ ਦੇ ਇਹਦੇ ਚ ਤੌਲੀਆ ਤੂੰ।
ਤੌਲੀਏ ਵਿੱਚ ਪਾ ਲਿਆ ਚ ਗਿੱਲੇ ਵੀ ਤਾਂ ਪਾਉਣੇ ਉਧਰ ਦੇ।
ਹੈਗੇ ਤਾਂ ਹੈਗੇ ਇੱਕ ਲਫਾਫਾ ਹੋਰ ਲੈ ਲਓ।
ਤੜਕੇ ਦੇ 3 ਵਜੇ ਤੋਂ ਉੱਠੇ ਹੋਏ ਆ ਤੇ ਹੁਣ 4:30 ਹੋ ਗਏ। ਕੱਲੇ ਕੱਲੇ ਬੰਦੇ ਨੇ 20-20 25-25 ਮਿੰਟ ਲਿੱਤੇ ਨਹਾਉਣ ਵਾਸਤੇ।
ਬਾਈ ਤੇਰੇ ਨਿੱਕਰ
ਸਭ ਤੋਂ ਘੱਟ ਟਾਈਮ ਲਿਆ ਮੈਂ।
ਸਵੇਰੇ
ਜਗਦੀਪ ਭਾਈ ਨਿੱਕਰ ਪਾ ਦੇ ਇਹਦੇ ਚ।
ਪਾ ਦੇ।
ਅੱਛਾ।
ਨਿੱਕਰ ਤਾਂ ਨਿੱਕਰ ਪਾਈ ਹੋਈ ਹੈ ਤਾਂ ਲੋਕਾਂ ਨੇ ਵੀ ਨਿੱਕਰ ਪਾਈ ਹੋਈ ਹੈ।
ਯਾਰ ਮੈਂ ਕੱਚੀ ਕਹਿ ਦਿੰਦਾ ਫਿਰ ਉੱਧਰ ਦੀ ਹੋਰ ਭਾਈ ਕੱਚੀ ਪਾਤੀ।
ਹੁਣ ਇਹਨਾਂ ਦਾ ਨਿੱਕਰ ਪਾਈ ਹੋਈ ਹੈ। ਸਾਡੇ ਤੋਂ ਕੱਛਾ ਕਹੇ ਵੀ ਕੱਛੇ ਪਾ ਲੈ।
ਨਹੀਂ ਕੱਚੀ ਕੱਚਾ ਕੱਚਾ ਕਿ ਕੱਚੀ ਆ ਉਹ।
ਚਲੋ ਚਲੋ।
ਹਾਂ
ਹਟਦਾ ਨਹੀਂ ਹੈਗਾ ਨਿੰਮਾ ਬਸ।
ਚਲੋ
ਸਵੇਰੇ ਸਵੇਰੇ ਗਲਤ ਡਾਇਲੌਗ ਬੋਲੀ ਜਾਂਦਾ।
ਭਾਈ ਕਸ਼ਹਿਰਾ ਤਾਂ ਪਾ ਲਾ ਆਪਣਾ। ਉਹੀ ਤਾਂ ਕਸ਼ਹਿਰਾ ਕਹਿਤਾ ਹੁਣ ਇਹਦਾ ਮੈਂ ਕਿਹੜਾ ਨਿੱਕਰ ਕਹਿਤੀ।
ਆ ਦੇ ਪਿਆ ਉਹ ਆ ਦੇ ਮੇਰਾ ਵੀਰ ਆ ਲੋ ਜੀ।
ਚਲੋ ਚਲੋ ਚਲੋ
ਮੈਨੂੰ ਪਾਰ ਗੋਲ ਗੋਲ ਦੀ ਉਹ ਵੀ ਪਾ ਲੈਣਾ ਸਾਲ।
ਉਹ ਵਾਹਿਗੁਰੂ ਸਤਨਾਮ। ਉਹ ਤਾਂ ਜਾਲੀ ਲੱਗੀ ਹੈ ਨਾ, ਠੀਕ ਹੈ ਫਿਰ। ਮੈਂ ਤਾਂ ਜਗਦੀਪ ਚੱਲਿਆ ਪੌੜੀਆਂ ਨੂੰ, ਉਹ ਤਾਂ ਪੌੜੀ ਨੂੰ ਜਾ ਰਿਹਾ। ਬਾਕੀ ਬੰਦੇ ਕਹਿੰਦੇ ਅਸੀਂ ਲਿਫਟ ਚ ਆਉਂਗਾ। ਬਾਈ ਸ਼ਹਿਰੀ ਬੰਦੇ ਆ ਤਾਂ ਉੱਦਾਂ ਜਮਾਂ ਨਹੀਂ ਚਾਹੁੰਦੇ ਹੈਗੇ। ਤਾਂ ਕਹਿੰਦਾ ਗੋਦੀ ਚੱਕ ਗੁਰਦੁਆਰੇ ਛੱਡਿਓ ਸਾਨੂੰ। ਉੱਧਰ ਹੀ ਲਿਫਟ ਥੱਲੇ ਨੂੰ ਆਈ, ਫੇਰ ਉੱਪਰ ਨੂੰ ਚਲੀ ਗਈ। ਇਹ ਪਤਾ ਨਹੀਂ ਕਿਆ ਚੱਕਰ ਹੋਇਆ ਹੈ।
ਫਾਸਟ ਫੂਡ ਤਾਂ ਨਹੀਂ ਗਈ।
ਉਹ ਜੇ ਪੌੜੀ ਨੂੰ ਆ ਜਾਓ ਯਾਰ, ਇਹ ਡਰ ਜਿਹਾ ਲੱਗਦਾ ਲਿਫਟ ਤੇ ਥੋੜ੍ਹਾ ਜਿਹਾ। ਹੁਣ ਤੁਰੀ ਥੱਲੇ ਨੂੰ, ਹੁਣ ਨਿਸ਼ਾਨ ਜਿਹਾ ਬਣਿਆ ਥੱਲੇ ਨੂੰ ਆਉਣ ਦਾ।
ਆਪਾਂ ਨੱਪੀ ਜਾਵੇ
ਉੱਪਰ ਨੂੰ ਕਦੋਂ ਚਲੇ ਗਏ ਤੇ
ਹੈ
ਅਸੀਂ ਠਾਲ ਨੂੰ ਚਲੇ ਗਏ, ਠਾਲ ਨੂੰ
ਕਿਉਂ?
ਇਹ ਬਾਬਾ ਦਾ ਹੀ ਭੁੱਲ ਗਿਆ।
ਆਹੀ ਭੁੱਲ ਗਿਆ ਤਾਂ ਮੈਂ
ਅੱਛਾ, ਦਵਾਈ ਭੁੱਲ ਗਏ ਤੇ ਤਾਂ ਹੀ ਮੈਂ ਕਿਹਾ
ਹਾਂ
ਕਹਿੰਦਾ ਥੱਲੇ ਆ ਗਏ, ਬਾਬਾ ਕਹਿੰਦਾ ਚੱਲ
ਥੱਲੇ ਤੇ ਕਹਿੰਦੇ ਵੀ ਮੈਂ ਹੁਣ ਜਿਹੜਾ ਇੰਨਾ ਰਾਤ ਕੰਮ ਕਰਿਆ।
ਹੁਣ ਸਰ ਅੱਜ ਹੈਗੇ ਜੀ ਮੱਸਿਆ ਤੇ ਅਸੀਂ ਪੁੱਜੇ ਹਾਂ darbar sahib. ਅਸੀਂ ਹਰ ਮੱਸਿਆ ਨੂੰ darbar sahib ਮੱਥਾ ਟੇਕਣ ਆਉਂਦੇ ਹੁੰਦੇ ਹਾਂ। ਇੱਕ ਰੂਟੀਨ ਰੱਖੀ ਹੋਈ ਆ ਤੇ ਮੱਸਿਆ ਨੂੰ darbar sahib ਪਹੁੰਚੀ ਤਾਂ ਰੱਬ ਦਾ ਨਾਮ ਲਈਦਾ। ਤੇ ਸਭ ਤੋਂ ਪਹਿਲਾਂ ਪਰਮੇਸ਼ਰ ਜੀ ਇਸ਼ਨਾਨ ਕੀਤਾ, ਦੂਜਾ ਮੈਂ, ਤੀਜਾ ਨਿਰਮਲ, ਬਾਕੀ ਫਿਰ ਤੀਜਾ ਨਹੀਂ ਤੂੰ ਤਾਂ, ਚੌਥਾ ਤੂੰ ਆ, ਪੰਜਵਾਂ ਪਰ ਲਾਡੀ ਭਾਜੀ, ਛੇਵਾਂ ਬਾਬਾ ਲਾਸਟ।
ਮੈਂ ਨਾ ਤੀਜਾ ਜਗਦੀਪ ਨਗਰ ਹੈ, ਛੇਵਾਂ ਬਾਬਾ।
ਬਾਬਾ ਰਾਤ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀ, ਤਲੀਆਂ ਚੀਜ਼ਾਂ ਜ਼ਿਆਦਾ ਖਾ ਲਈਆਂ ਸੀ। ਲਿਆ ਜੀ ਲਿਆਓ ਬਾਈ ਜੀ, ਲੈ ਬਾਈ ਦੇ ਦੇ ਚਾਹ ਬਾਈ, ਫਿਰ ਤਾਂ ਨਹੀਂ ਜਾਊਗੀ।
ਲੈ ਜੇ ਟੁੱਟ ਗਈ, ਲੈ ਜੇ ਲੁੱਟ ਕੇ ਛੇਤੀ ਬਈ।
ਬਹੁਤ ਜ਼ਿਆਦਾ ਸੰਗਤ ਆਈ ਹੋਈ ਅੱਜ ਤਾਂ ਯਾਰ। ਬਹੁਤ ਟਾਈਮ ਬਾਅਦ ਇੰਨੀ ਸੰਗਤ ਦੇਖੀ ਨਹੀਂ ਸੀ ਮੈਂ। ਉਹ ਸਾਹਮਣੇ ਮਾਤਾ ਪ੍ਰਕਾਸ਼ ਹੋ ਰਿਹਾ। ਚਲੋ ਵੀ ਚਲੋ।
ਮਹਾਰਾਜ ਦੀ ਸਵਾਰੀ ਸਜੀ ਪਈ ਹੈ ਜੀ, ਪ੍ਰਕਾਸ਼ ਹੋਣ ਲੱਗਾ ਮਹਾਰਾਜ ਦਾ। ਸੰਗਤਾਂ ਦਰਸ਼ਨ ਕਰਨ ਵਾਸਤੇ ਖੜੀਆਂ ਸਾਰੀਆਂ। ਮਹਾਰਾਜ ਦੀ ਸਵਾਰੀ ਆਉਣ ਲੱਗੀ ਹੈ ਜੀ ਕੁਛ ਟਾਈਮ ਤੱਕ।
ਉਹ ਸਾਹਮਣੇ ਟਾਈਮ
ਕਿੱਧਰ ਉਹ ਲੱਗਿਆ? ਹਾਂ, ਆਹ ਲੱਗਾ ਟਾਈਮ ਪੀਸ ਉੱਧਰ। 4:45 ਹੋ ਚੱਲੇ। ਭਾਜੀ ਖੜੇ ਨੇ ਸਾਡੇ, ਯਾਦਵਿੰਦਰ ਭਾਜੀ। ਜਦੋਂ ਬੰਦ ਬਾਈ ਨਾ ਅਜਾਬ ਹੁੰਦਾ ਬਾਈ, ਮਨ ਮੋਹਕ ਹੁੰਦਾ ਬਾਈ ਇਹ।
ਅੰਦਰ ਬਹੁਤ ਅੰਦਰ ਹੁੰਦੀ ਹੁੰਦੀ ਆਵਾਜ਼ ਬਹੁਤ ਸੋਹਣੀ ਪਿਆਰੇ ਸੰਗਤ ਦੇ।
ਹਾਂ, ਸਤਨਾਮ ਵਾਹਿਗੁਰੂ ਸਾਹਿਬ ਜੀ ਸਤਨਾਮ। ਆਪਣੇ ਬੰਦੇ ਕਿੱਧਰ ਲੰਘੇ?
ਅੱਗੇ ਨੇ।
ਅੱਗੇ ਲੰਘੇ। ਸੰਗਤ ਬਹੁਤ ਆ ਬਈ ਅੱਜ। ਆਹ ਖੜ ਕੇ ਇੱਧਰ ਆ ਗਏ ਬਈ। ਹੁਣ ਟਾਈਮ ਹੋ ਗਿਆ ਇਸ਼ਨਾਨ ਕਰਨ ਦਾ। ਚਲੋ ਬਈ, ਹਾਂ ਖਾਲਸਾ। ਵਾਹ ਵੀਰ ਜੀ, ਗੱਲਾਂ ਰੂਮ 'ਚ ਕਰ ਲਿਓ।
ਬਾਬਾ ਜੀ, ਫੋਨ ਤੁਹਾਡੇ ਕੋਲ ਮੇਰਾ?
ਮੇਰੇ ਕੋਲ ਹੈ ਜੀ। ਲਓ ਮਹਾਰਾਜ, ਲਓ। ਇੱਕ ਮਿੰਟ, ਆ ਗਿਆ, ਆ ਗਿਆ। ਉਹ ਮੈਂ ਦੇਖੀ ਨਹੀਂ। ਦਫਾ 302 ਲੱਗ ਜੂ, ਰੂਮ ਨੰਬਰ 302 ਲੱਗ ਗਈ।
ਆ ਜਾਏਗਾ। ਜੋ ਖੋਲ ਕੇ ਵੀ ਤੈਨੂੰ ਅੱਗੇ ਉਹ ਕਮਾਈ ਜਾਂਦਾ ਉਹਨੇ ਮੈਂ।
ਲੋ ਭਾਈ, ਚਾਲੇ ਪਾਤ ਨੂੰ ਘਰ ਨੂੰ। ਤੁਸੀਂ ਲਿਫਟਾਂ ਚ ਆਉਂਦੇ ਫੇਰ ਦੁਬਾਰੇ ਹੈਂ। ਕਿੰਨੇ ਪੈਸੇ ਵਧੇ, ਕਿੰਨੇ ਪੈਸੇ ਘਟੇ ਇਹਦੇ?
ਬਸ ਦੇ ਦਿੱਤਾ ਉਹਨੂੰ 100 ਰੁਪਏ, ਘਰ ਮੌਜ।
ਚਲੋ ਬਈ
ਖਾਂਦੇ ਪੀਂਦੇ ਘਰਾਂ ਦੇ ਮੁੰਡੇ।
ਨਾ ਮੈਂ ਸਿੱਧਾ ਹੋ ਕੇ ਚੱਲ ਫਿਰ ਕਹਣਾ।
ਨਾ ਮੈਂ ਕਿਹਾ ਬਿੰਗਾ ਤੁਰਦਾ ਸਿੱਧਾ ਹੀ ਹੈ।
ਚਾਬੀ ਦੇਖਿਆ ਹੈ, ਭੁੱਲ ਗਿਆ ਤਾਂ। ਦੇਖ ਲਾ ਤੇ ਦੇਖ ਲਈ ਚਾਬੀ। ਮੈਂ ਵੀਡੀਓ ਦਿਖ ਫੜਾ ਜਾਣੀ ਤੈਨੂੰ ਮੈਂ। ਉਹ ਮੈਂ ਵੀਡੀਓ ਚੱਕਰ 'ਚ ਭੁੱਲ ਗਿਆ ਮੈਂ। ਉਧਰ ਬੂਟਾ ਗਾਲਾਂ ਕੱਢਦਾ ਨਾ ਮੈਂ। ਉਹ ਤੈਂ ਫਿਰ ਕਹਣਾ, ਫਿਰ ਤੈਂ ਕਹਣਾ ਬੰਦ ਬਈ ਕਹੀਂ ਨੂੰ ਬੂਟਾ ਗਾਲਾਂ ਕੱਢਦਾ।
ਫੇਰ ਕਹਿਣਾ ਬੂਟਾ ਗਾਲਾਂ ਕੱਢਦਾ ਹੈ।
ਹਾਂ, ਕਿਆ ਕਹਿੰਦਾ, ਕਿਆ ਕਰਦਾ ਮੈਂ ਹੈ?
ਹਾਂ, ਸਿੱਧਾ ਤੁਰਦਾ ਸਿੱਧਾ।
ਨਹੀਂ, ਪਹਿਲਾਂ ਡਾਇਲੌਗ ਮਾਰਿਆ ਤਾਂ ਬੂਟੇ ਵਾਲਾ ਮਾਰ ਰਿਹਾ।
ਤੇ ਵਾਲਾ।
ਦੇਖ ਲੈ ਫਿਰ ਨਾ ਕਹੀਂ। ਇੱਧਰ ਦੇਖ ਲੈ, ਬੂਟਾ ਫਿਰ ਗਾਲਾਂ ਕੱਢਦਾ ਫਿਰ ਤਾਂ ਕਹਿਣਾ।
ਇਹ ਤਾਂ ਹੈ, ਬੂਟੇ ਨੇ ਤਾਂ ਗਾਲਾਂ ਕੱਢਣੀਆਂ ਹੀ ਆ।
ਜੋ ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਇਹ ਅੱਜ
ਮੇਰੀ 50 ਨਿਕਲੀ ਵਿੱਚ ਨਾ,
ਹਾਂ ਚੱਲ ਵੀ ਆ ਗਈ।
50 ਆ ਗਈ। ਲੈ ਭਾਈ ਪਰਮੇਸ਼ਰ, ਤੈਂ ਖਾਣੇ ਦੀ ਪਰੇਟ ਹੈ ਖਾਲਾ ਚ ਖਾਣੇ ਯਾਰ।
ਬਿੱਲ ਵੀ ਲੈ ਦੇ ਨਾ ਬਹੁਤ ਜਲੰਧਰ ਫਿਰ ਬਿੱਲ।
ਹਾਂ ਲੈ ਜੱਟ। ਭਾਜੀ ਕਾਹਲੇ ਅੱਜ ਤਾਂ ਕਰਕੇ ਪਰੌਂਠੇ ਘਰਾਂ ਜਾ ਕੇ ਖਾਣੇ ਆ। ਬੱਬੇ ਆ ਜਾ,
ਚਲੋ ਠੀਕ ਹੈ ਵੀਰ, ਲੈ ਲਈਏ ਆਪਾਂ।
ਹਾਂਜੀ ਹਾਂਜੀ, ਜ਼ਰੂਰ।
ਬਿਲਕੁਲ ਯਾਰ।
ਬਹੁਤ ਲੇਟ ਹੋ ਰਿਹਾ, ਮੈਂ ਦੇ ਦੂੰਗਾ ਤੈਨੂੰ।
ਭਾਜੀ ਤੋਂ ਲੈ ਲਿਓ, ਮਿਸ ਕਾਲ ਮਾਰ ਦਿਓ।
ਚਲੋ ਜੀ।
ਲਾਡੀ ਭਾਜੀ ਲੇਟ ਹੋ ਰਹੇ ਆ।
ਠੀਕ ਹੈ ਭਾਜੀ, Okay okay.
ਠੀਕ ਹੈ ਜੀ, ਓਕੇ ਪਰਮੇਸ਼ਰ। ਮੈਂ ਕਿਹਾ ਲਾਡੀ ਭਾਜੀ ਨੂੰ ਵਿਦਾ ਕਰ ਦਈਏ। ਲਾਡੀ ਭਾਜੀ ਥੋੜੀ ਜਿਹੀ ਕਾਹਲੀ ਹੈ। ਕਿਹੜਾ? ਤੇ ਸ਼ੁਕਰੀਆ ਭਾਜੀ ਤੁਹਾਡਾ ਬਹੁਤ ਬਹੁਤ, ਇੰਨਾ ਸਾਡੇ ਸਾਥ ਦਿੱਤਾ ਤੁਸੀਂ ਸਾਡੇ ਨਾਲ।
ਧੰਨਵਾਦ ਜੀ।
ਠੀਕ ਹੈ ਜੀ। ਹੋਰ ਕੌਫੀ ਤਾਂ ਨਹੀਂ ਪੀਣੀ ਹੈਗੀ? ਹਾਂ
ਬਸ ਛਕੋ ਤੁਸੀਂ, ਮੈਂ ਤਾਂ ਛਕਣਾ ਨਹੀਂ, ਮੈਂ ਤਾਂ ਚੱਲਿਆ ਤਾਂ ਮੈਂ ਜਾ ਕੇ ਫਿਰ ਤਿਆਰ ਹੋਣਾ।
ਹਾਂ, ਆ ਉੱਧਰ ਬੈਠਦੇ, ਸਾਡੇ ਵੀ ਨਹੀਂ ਹੈ ਕੋਈ ਘਰ ਦੇ, ਹੈ ਨਹੀਂ ਕੋਈ ਵੀ, ਹੈ ਨਹੀਂ ਕੋਈ ਨਹੀਂ।
ਹੈ ਨੀ? ਚੱਲ ਫਿਰ।
ਅਸੀਂ ਨਾ ਪਰੌਂਠੇ ਪੈ ਕੇ ਕਰਾ ਲਿਆਂਦੇ ਤੇ ਲਾਡੀ ਭਾਜੀ ਕਰਕੇ ਸਾਨੂੰ ਅੱਜ ਬਹੁਤ ਕੁਰਬਾਨੀਆਂ ਦੇਣੀਆਂ ਪਈਆਂ ਅੱਜ।
ਨਹੀਂ, ਰਾਮ ਨਾਲ ਹੀ ਆਉਣਾ ਤਾਂ ਆਪਾਂ ਨੇ।
ਨਹੀਂ, ਆਰਾਮ ਨਾਲ ਆਉਣਾ ਤਾਂ ਯਾਰ। ਲਓ ਵੀ ਦੇਸੀ ਢਾਬਾ ਫਿਰ ਅਸੀਂ ਆਪਣੇ ਘਰੇ ਬਣਾ ਲਿਆ। ਆਉਂਦੇ ਫਿਰ
ਪਿਆਜ਼ ਵਾਲਾ ਉਹ ਹੈ, ਇਹ ਮੈਂ ਕਿਹੜਾ ਪਤਾ ਲੱਗਾ ਭੈਣ ਚੋ ਮੈਂ।
ਪਿਆਜ਼ ਵਾਲੇ ਆ।
ਹਾਂ ਹੀ ਪਿਆਜ਼ ਵਾਲਾ ਜਗ।
ਨਾ। ਹੁਣ ਦੇਖੋ, ਤੜਕੇ 3 ਵਜੇ ਦੇ ਉੱਠੇ ਹੋਏ ਆ, ਥੋੜ੍ਹੀ ਥੋੜ੍ਹੀ ਚਾਹ, ਇੰਨੀ ਨਿੱਕੀ ਚਾਹ ਪੀਤੀ ਅਸੀਂ ਤੇ ਲਾਡੀ ਭਾਜੀ ਨੂੰ ਅੱਜ ਬਹੁਤ ਜ਼ਿਆਦਾ ਕਾਹਲੀ ਦੀ ਫਿਰ।
ਹਾਂ, ਸਹੀ ਹੈ।
ਅਸੀਂ ਪੀਣ ਵਾਲੇ ਆ ਗਲਾਸ ਭਰ ਭਰ ਕੇ।
ਹੁਣ ਆ ਜੱਗ ਭਰ ਕੇ ਹੁਣ ਸਵਾਦ ਆਉਣਾ।
ਹੁਣ ਹਿਸਾਬ ਆਣਾ ਜੱਗ ਜਾ ਭਰ ਕੇ ਪਰੌਂਠੇ ਖਾ ਕੇ ਹੁਣ ਗੱਲ ਜੀ ਬਣਨੀ ਆ।
ਹੋਰ ਹਾਂ,
ਐਦਾਂ ਨਹੀਂ ਲਾਡੀ ਭਾਜੀ ਨੇ ਅੱਜ ਐਦਾਂ ਨਹੀਂ ਕਰਨਾ ਚਾਹੀਦਾ ਕਦੇ ਵੀ।
ਜੇ ਬਾਈ ਗੱਡੀ 'ਚ ਤੇਲ ਹੋਊ ਤਾਂ ਹੀ ਨਾ ਦੌੜੂ।
ਜੇ ਕਿਤੇ ਕਿਸੇ ਹੋਰ ਬੰਦੇ ਨੂੰ ਹੁੰਦੀ ਕਾਹਲੀ, ਉਹ ਕੁਛ ਨਹੀਂ ਹੁੰਦਾ, ਉਹ ਛੱਡ ਦਾਂਗੇ ਤੈਨੂੰ, ਕਰ ਦਾਂਗੇ, ਹਾਂ ਉਹ ਛੱਡ ਦਾਂਗੇ ਤੈਨੂੰ, ਘਰੇ ਛੱਡਿਆ ਆਊਂ।
ਉਹ ਚਲੇ ਜਾਈ, ਛੱਡ ਆਏਂਗੇ, ਤੈਨੂੰ ਛੱਡ ਦੇਂਗੇ।
ਅੱਜ ਤੇਰਾ ਜੂ ਉਹਨੂੰ ਕਹੀਓ ਯਾਰ
ਨਹੀਂ ਬਾਈ, ਚੱਲ ਆਪਾਂ ਨੂੰ ਕਹਿਣਾ ਮੰਨਣਾ ਚਾਹੀਦਾ, ਚੱਲ ਕੋਈ ਨਹੀਂ, ਚੱਲ।
ਹੈ ਨਾ, ਪੱਖ ਲੈ ਲਿਆ।
ਪੱਖ ਨਹੀਂ ਬਾਈ, ਨਹੀਂ ਮੈਂ ਪੱਖ ਤਾਂ ਤੇਰਾ ਵੀ ਲੰਨਾ ਮੈਂ, ਇਹ ਨਹੀਂ ਹੈਗਾ ਮੈਂ ਯਾਰ, ਇਹ ਨਹੀਂ, ਆਪਾਂ ਸਾਰਿਆਂ ਦੇ ਪੱਖ ਲਈਦੇ ਆ।
ਇਹ ਤੂੰ ਵਿਗੜਿਆ ਹੋਇਆ। ਇਹ ਦਲ ਬਦਲੂ ਹੈ, ਇਹ ਦਲ ਬਦਲੂ ਹੈ।
ਨਹੀਂ ਨਹੀਂ, ਗੱਲਬਾਤ ਨਹੀਂ ਆਪਾਂ ਤਾਂ ਬਾਈ, ਜਿੱਧਰ ਪਲੜਾ ਭਾਰੀ ਹੁੰਦਾ ਉੱਧਰ ਹੋ ਜੀਦਾ ਆਪਾਂ। ਆਪਾਂ ਤਾਂ ਪਾਰਟੀ ਵਾਂਗੂ ਨਾ।
ਅਸਲ 'ਚ ਪਲੜਾ ਤਾਂ ਭਾਰੂ ਹੈ, ਲਾਡੀ ਭਾਜੀ ਨੇ ਇਹਨੂੰ ਕਹਿ ਤਾ ਤੈਨੂੰ ਫੋਨ ਤੋਂ ਆਉਂਗਾ, ਤਾਂ ਇਹ ਤੂੰ ਸਾਈਡ ਉੱਧਰ ਹੀ ਲੈ ਰਿਹਾ।
ਨਹੀਂ ਨਹੀਂ, ਪਾਰਟੀ ਬਦਲ ਲਈ ਆਪਾਂ ਜਦੇ ਜਦੇ ਪਾਰਟੀ ਬਦਲਦੇ ਆਪਾਂ।
ਪਾਰਟੀ ਪਾਰਟੀ। ਮਹਿਕ ਨੇ ਨਾ ਹੁਣ ਸਾਈਕਲ ਸਰਵਾਤਾ ਹਾ ਤੇ ਹੁਣ ਇਹਦੇ ਪਰ ਗੇੜੀਆਂ ਲਾਇਆ ਕਰਾਂਗੇ ਗਰਮੀਆਂ ਗਰਮੀਆਂ। ਇੱਕ ਆਹ ਚੀਜ਼ ਨਵੀਂ ਪਈ ਇਹਦੀ, ਬਾਕੀ ਹੁਣ ਇਹਦੇ ਸਟਿੱਕਰ ਜਿਵੇਂ ਨਵੇਂ ਲਵਾ ਦੇਣੇ ਲਿਆ ਕੇ ਮਹਿਕ ਨੂੰ ਕਹਿ ਕੇ, ਜਿਹਨੂੰ ਕਹਿਣਾ ਵੀ ਰੰਗ ਜਾਂ ਮਾਰ ਦੇ, ਸਟਿੱਕਰ ਆਹ ਲੈ ਆਉਣਾ ਸਾਰਾ, ਸਟਿੱਕਰ ਲਾ ਨਵਾਂ ਹੀ ਬਣਾ ਦੇਣਾ ਇੱਕ ਤਰ੍ਹਾਂ ਦਾ ਇਹ। ਤੇ ਹੁਣ ਮਾਰਿਆ ਮੈਂ ਮੋਟਰ ਪਰ ਗੇੜਾ, ਮੋਟਰ ਦੀ ਚਾਬੀ ਨਹੀਂ ਲੱਭੀ ਮੈਨੂੰ। ਇੱਕ ਵਾਰ ਪੁੱਛਾਂ ਘਰਦਿਆਂ ਨੂੰ ਫੋਨ ਕਰਕੇ ਚਾਬੀ ਕਿੱਥੇ ਰੱਖਤੀ ਉਹਨਾਂ ਨੇ। ਉੱਥੇ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ। ਜਿੱਥੇ ਜਿਹੜੇ ਅਸੀਂ ਹੋਟਲ ਲੱਤਾ ਉਹਦੇ ਬਾਹਰ ਨਾ ਸੜਕ ਚੱਲਦੀ ਹੈ, ਉਹ ਸਾਰੀ ਰਾਤ ਟੀ ਪੈ ਟੀ ਪੈ ਹੁੰਦੀ ਓ ਰਹੀ। ਫਿਰ ਨੀਂਦ ਜਿਹੀ ਆਈ ਓ ਨਹੀਂ ਹੈਗੀ। ਹੁਣ ਪੈਂਦਿਆਂ ਨੂੰ ਸਾਨੂੰ 10-11 ਵੱਜ ਗਏ ਤੇ 3 ਵਜੇ ਜਿੱਦਾਂ ਮੈਂ ਪਹਿਲਾਂ ਸੱਪਿਆ ਫੇਰ ਉੱਠ ਖੜ੍ਹੇ। ਤੇ ਹੁਣ ਮੈਂ ਕਿਹਾ ਮਾੜਾ ਜਿਹਾ ਆਪਣੇ ਬਾਗਬਾਨ ਨੂੰ, ਅੱਜ ਮੇਰਾ ਅੱਜ ਦੇ ਕੰਮ ਤਾਂ ਰਹਿ ਗਿਆ ਸਾਰਾ, ਜਿਹਦੇ ਕਰਕੇ ਸੀ ਮੈਂ ਵੀ ਭੱਜਿਆ ਤਾਂ ਮੈਂ ਜੇ ਮੋਟਰ ਪਰ ਛਤਰੀ ਜਿਹੀ ਲਾਉਣੀ ਤੇ ਸੀ ਉਹ ਉੱਥੇ, ਉਹ ਬੰਦੇ ਨੇ ਫੋਨ ਹੀ ਨਹੀਂ ਚੱਕਿਆ ਹੈਗਾ। ਚੱਲ ਕੋਈ ਨਹੀਂ, ਕੱਲ੍ਹ ਪਰ ਜਾ ਪਿਆ ਕੰਮ ਤੇ, ਕੱਲ੍ਹ ਨੂੰ ਦੇਖਦੇ ਹਾਂ। ਮੈਂ ਕਹਿੰਦਾ ਬੂਟੇ ਨੂੰ ਪਾਣੀ ਜਿਹਾ ਲਾ ਦਈਏ ਮਾੜਾ ਜਿਹਾ, ਫਿਰ ਉਹ ਇਹ ਕੱਲ੍ਹ ਨੂੰ ਲਾ ਦੇਣੇ ਆਪਾਂ ਨੇ ਫਿਰ। ਇਹ ਕੱਲ੍ਹ ਨੂੰ ਲੱਗੂਗਾ ਨੰਬਰ ਇਹਨਾਂ ਦਾ, ਅੱਜ ਨਹੀਂ ਹੈ ਇਹਦਾ, ਕੱਲ੍ਹ ਨੂੰ ਲੱਗੂਗਾ ਨੰਬਰ। ਹੁਣ ਇਹ ਤਾਂ ਭਾਈ ਪਾਣੀ ਮੰਗਦੇ ਆ। ਇਹ ਮਿੱਟੀ ਨਾ ਥੋੜ੍ਹੀ ਹਾਰਡ ਜੀ ਆ। ਅਗਲੀ ਵਾਰ ਤੇ ਜਿਹੜਾ ਘਾਹ ਫੂਸ ਜਾਂ ਰੇਤਾ ਜਾਂ ਹੁੰਦਾ, ਰੇਤਾ ਨਹੀਂ, ਉਹਦੇ ਵਿੱਚ ਨਾ ਜੜ੍ਹਾਂ ਜਿਹੀਆਂ ਰਲੀਆਂ ਹੋਈਆਂ ਜਿਹੜੀਆਂ ਮੈਂ ਦੂਜਾ ਲੈ ਕੇ ਆਇਆ ਤਾ ਬੂਟਾ, ਅਗਲੀ ਵਾਰੀ ਉਹ ਪਾਵਾਂਗੇ।
ਚਲੋ ਹੌਲੀ ਹੌਲੀ ਐਕਸਪੀਰੀਅੰਸ ਹੁੰਦਾ ਸਿੱਖਣ ਦਾ ਇਹ। ਤੇ ਹੁਣ ਤਾਂ ਨਾ ਮੈਂ ਹੁਣ ਤਾਂ ਅੱਖਾਂ ਜਿਹੀਆਂ ਮਿਲਦੀਆਂ, ਨੀਂਦ ਆਉਂਦੀ ਆ। ਤੁਹਾਨੂੰ ਘੜੀ 2-2.5 ਘੰਟੇ ਸੋਈਏ ਆਰਾਮ ਨਾਲ। ਘਰ ਦੇ ਗਏ ਹੋਏ ਆ ਮੇਰੇ ਸਹੁਰੇ, ਮਹਿਕ ਦੇ ਨਾਨਕੇ ਤੇ ਮੈਡਮ ਦੇ ਪਿੰਡ। ਉਹ ਆਪਣੇ ਪਿੰਡ ਗਏ ਸੀ ਪੇਕੇ। ਚੱਲ ਹੁਣ ਮੈਨੂੰ ਥੋੜ੍ਹਾ ਅੱਖਾਂ ਨੂੰ ਸ਼ਾਂਤੀ ਜਿਹੀ ਆ ਗਈ। ਜਦ ਤੱਕ ਮੋਟਰ ਦਾ ਦ੍ਰਿਸ਼ ਨਾ ਦੇਖਾਂ ਨਾ, ਤਦ ਤੱਕ ਚੈਨ ਜਿਹਾ ਨਹੀਂ ਆਉਂਦਾ ਵੀ ਇੱਕ ਵਾਰ ਮੈਨੂੰ ਦਿਲ ਕਰਦਾ ਮੋਟਰ 'ਤੇ ਜ਼ਰੂਰ ਆ ਕੇ ਜਾਵਾਂ ਇੱਥੇ। ਪਿੰਡ ਵਾਲੀ ਮੋਟਰ ਰਹਿ ਗਈ। ਨਾਲੇ ਮੈਂ ਆਪਣੀ ਕਣਕ ਵੀ ਦੇਖਣ ਆਇਆ ਤਾਂ ਮੈਂ ਕਿਹਾ ਦੇਖਾਂ ਕਿਤੇ ਤੇਲੇ ਦੀ ਸਪਰੇਅ ਕਰਨੀ ਆ ਕਿ ਨਹੀਂ ਕਰਨੀ ਪੈਣੀ ਹੈਗੀ। ਇੱਕ ਉਹਨਾਂ 'ਚ ਪਾਣੀ ਲੱਗੂਗਾ, ਪਾਣੀ ਇਹਨੂੰ ਲਾਏ ਦੇਈਏ ਆਪਾਂ। ਕਿਉਂਕਿ ਪੋਲਰ ਦੇ ਪੱਤੇ ਕੱਢਣੇ, ਇਹਨਾਂ ਨੂੰ ਜਾਨਦਾਰ ਪਾਣੀ ਚਾਹੀਦਾ ਐਨ ਭਰਿਆ ਭਰਾਇਆ। ਇੱਕ ਪਾਣੀ ਲਾਏ ਦੇਈਏ ਹੈ ਨਾ। ਤੇਲਾ ਤਾਂ ਹਾਲੇ ਠੀਕ ਹੀ ਆ, ਪਰ ਸਪਰੇਅ ਮੈਨੂੰ ਲੱਗਦਾ ਵੀ ਸ਼ਾਇਦ ਹੋ ਹੀ ਜਾਵੇ। ਚੱਲੀਏ ਹੁਣ ਘਰ ਨੂੰ ਜਾ ਕੇ ਰੈਸਟ ਕਰਦੇ ਹਾਂ। ਜਿਹੜੇ ਆਪਾਂ ਨੇ ਬੂਟੇ ਲਾਏ ਤੇ ਮੈਂ ਕਿਹਾ ਇਹਨਾਂ ਨੂੰ ਪਾਣੀ ਲਾਏ ਦੇਈਏ। ਤਾਂ ਲਾ ਤਾ ਪਾਣੀ ਸਾਰਿਆਂ ਨੂੰ। ਗੱਠੇ ਹੀ ਪਾਣੀ ਮੰਗਦੇ, ਮੈਂ ਕਹਿੰਦਾ ਪਾਣੀ ਲਾ ਕੇ ਗੁਡਾਈ ਕਰਾਂ ਇਹਨਾਂ ਦੀ, ਕੱਲ੍ਹ ਨੂੰ ਭਰ ਦੇਣਾ ਇਹਨੂੰ ਯਾਰ। ਲੈ ਵੀ ਇੱਧਰ ਲੈ ਭਾਈ, ਘਰ ਦੇ ਵੀ ਆ ਗਏ। ਮੈਂ ਪੂਰੀ ਨੀਂਦ ਕਰ ਲਈ ਆਪਣੀ ਤੇ ਮੈਂ ਖੋਲਦਾ,
ਹਾਂਜੀ।
ਅੱਗੇ ਲੈ ਜਾ। ਮੇਰੇ ਵਾਸਤੇ ਕਿਆ ਚੀਜ਼ ਲਿਆਇਆ ਫਿਰ
ਲੈ ਕੇ ਆਏ ਗੱਲ।
ਦਿਖਾਇਓ ਤੂੰ। ਅੱਜ ਬਹੁਤ ਘੁੰਮ ਕੇ ਆਇਆ ਹੈ ਚੋਰੀ ਚੋਰੀ, ਅਨੰਦਪੁਰ ਸਾਹਿਬ ਜਾ ਆਇਆ ਹੈ। ਕਿਆ ਪੈਂਚਰ ਦਾ ਮੈਂ ਗੱਡੀ ਨੂੰ ਪੈਂਚਰ ਦਾ ਕਿੱਥੇ ਦਾ ਕਿਹਾ ਤਾਂ ਹੈ? ਅੱਛਾ, ਕੰਚ ਵੱਜਿਆ ਤਾਂ ਵਿੱਚ ਟਾਇਰ ਦੇ।
ਹੋਰ ਗੱਡੀ ਕੱਲ ਪੈਂਚਰ ਹੋ ਗਈ ਉਹੀ।
ਅੱਛਾ, ਹੈ ਚ ਇਹ ਮੂਹਰਲੀ ਚ ਦਾ ਠੀਕ।
ਦਰਖਤ ਕਿੱਥੇ ਸਿੱਟੀਆਂ
ਅੱਛਾ ਠੀਕ ਹੈ, ਠੀਕ ਹੈ। ਟਾਇਰ ਵੀ ਹੁਣ ਘਸ ਕੇ ਨਵੇਂ ਪੈਂਦੇ ਟਾਇਰ ਵੀ। ਅੱਜ ਆਉਣਾ ਬੰਦੇ ਨੇ, ਸ਼ਾਇਦ ਮਿਲੂਗਾ ਅੱਜ ਜਿਹਦੇ ਪਾਉਣੇ ਆ। 80,000 ਤੇ ਕੱਲਾ ਰਿਮ ਰਿਮੇ ਕਹਿੰਦਾ ਉਹ। ਲੈ ਆਹ ਲਿਆਂਦਾ ਮੇਰੇ ਵਾਸਤੇ ਹੈਂ।
ਆ ਹੋਰ ਵੀ ਚੀਜ਼ ਲਿਆਂਦੀ।
ਲੈ ਬਸ ਇੱਕ ਚੂਸੀ ਜਾਊਂ ਨਾਲ ਘੁੱਟ ਭਰੀ ਜਾਊਂਗਾ ਮੈਂ। ਲੈ।
ਨਾ ਤੁਹਾਨੂੰ ਫੁੱਲ ਫਲੇਅਰ ਵੀ ਲਿਆਤੇ ਹੋਰ, ਤੁਹਾਨੂੰ ਫੁੱਲਾਂ ਦਾ ਸ਼ੌਂਕ ਤਾਂ ਨਾ।
ਅੱਛਾ ਅੱਛਾ, ਕਿਹੜੇ ਫੁੱਲ ਲਿਆਂਦੇ ਦਿਖਾਇਓ ਤਾਂ।
ਗੈਂਦੇ।
ਕਿੱਥੇ ਰਹਿੰਦੇ ਕਹਿੰਦੇ ਦੇ ਫੁੱਲ?
ਮੈਂ ਕਿਹਾ ਵਿੱਚ ਪਾਇਆ ਗੱਡੀ ਦੇ।
ਅੱਛਾ, ਮੋਟਰ ਪਰ ਲਾਉਣ ਵਾਸਤੇ।
ਘਰ ਲਾ ਲਓ ਤੇ ਮੋਟਰ ਪਰ ਲਾ।
ਕਿਹੜੇ ਕਿਹੜੇ ਗੁਰਦੁਆਰੇ ਜਾਏ ਅੱਜ ਫਿਰ?
ਬਸ ਬਾਬਾ ਗੁਰਦਿੱਤਾ ਜੀ ਆਨੰਦਪੁਰੇ।
ਆਨੰਦਪੁਰ ਜਾਇਆ, ਠੀਕ ਹੈ।
ਹੋਰ ਤਾਂ ਨਹੀਂ ਗਏ ਕਿਤੇ।
ਚੁੱਲ੍ਹੇ ਨੂੰ ਲਾਉਣੇ ਨੂੰ ਮਿੱਟੀ ਵੀ ਲਾ ਕੇ ਆਈ ਆ ਤਾਂ ਮੈਂ।
ਇਹ ਅੱਛਾ, ਮਿੱਟੀ ਲਿਆਂਦੀ ਹੈ।
ਵਿੱਚ ਮਿਕਸਰ ਦਾ।
ਮਿੱਟੀ ਵੀ ਲਈ ਹੈ ਗੈਂਦੇ ਦੀ ਵੀ।
ਇਹ ਕਿੱਦਾਂ ਕਿਆ ਕਰਿਆ ਹੋਇਆ ਤੁਸੀਂ ਮਾਰ ਤੇ ਕਹਿੰਦੇ?
ਨਹੀਂ ਮਰੇ ਨਹੀਂ।
ਅੱਛਾ, ਜਿਉਂਦਾ ਹੀ ਹੈ।
ਜੋ ਨਹੀਂ।
ਚਲ ਠੀਕ ਹੈ, ਲਾ ਲਾਂਗੇ। ਦੂਜੀ ਸਵੇਰ ਹੋ ਗਈ ਬਾਈ ਤੇ ਵੀਰ ਹੁਣੀ ਮਿਲਣ ਆਏ ਆ
ਸਤਿ ਸ੍ਰੀ ਅਕਾਲ ਜੀ।
ਤੇ ਭੈਰੋ ਮਾਜਰੇ ਤੇ। ਇਹ ਸਾਡੇ ਜੜੀਆਂ ਬੂਟੀਆਂ ਦੇਖ ਰਹੇ ਮੋਟਰ ਪਰ, ਅਸੀਂ ਬਹੁਤ ਜੜੀਆਂ ਬੂਟੀਆਂ ਲੈ ਕੇ ਰੱਖ ਲਿਆ ਹੁਣ। ਕੀ ਹਾਲ ਹੈ ਵੀਰੇ? ਤੇ ਚਮਨਪ੍ਰਾਸ ਲਿਆਂਦਾ, ਦਿਖਾਈ ਇੱਧਰ ਨੂੰ। ਉਹ ਨਾਭੀ ਤੇਲਮ ਪਿਆ ਤੇ ਹੋਰ ਅਬੀਤ ਗਰਾਸ।
ਨਵੀਂ ਚੀਜ਼ ਹੈ ਇਹਦੇ ਦੋ ਢੱਕਣ ਪੀ ਹੁੰਦੇ ਬਸ।
ਹਾਂ, ਤੇ ਆਹ ਸ਼ਿਲਾਜੀਤ, ਇਹਦੇ ਵਿੱਚ ਹਰਬਲ ਵਾਲੇ ਦੇ ਆ ਕੇ ਪ੍ਰੋਡਕਟ।
ਬਣੂਗੇ ਬਣੂਗੇ।
ਬੰਦੇ ਸਾਰੇ ਘੈਂਟ ਤਕੜੇ ਤਕੜੇ ਕਰਨੇ ਹੁਣ ਅਸੀਂ।
ਸਾਰੇ ਬੰਦੇ ਵੈਦ ਤਿਲਕ ਰਾਜ ਬਣੂਗੇ।
ਹਾਂ, ਮੈਂ ਤਿਲਕ ਰਾਜ, ਹਾਂ
ਤੇ ਮੀਆਂ ਜੀ ਮੀਆਂ ਜੀ
ਜਾ ਕੇ ਦਵਾਈ ਲਵਾਂਗੇ
ਹਾਂ।
ਬਜਨੌਰ, ਮੀਆਂ ਜੀ ਬਜਨੌਰ ਵਾਲੇ ਬੈਠੇ।
ਜਾਂ ਠੀਕ ਹੀ ਹੋਣਗੇ।
ਐਲੋਵੇਰਾ ਵੀ ਪਿਆ ਇੱਧਰ ਆ, ਐਲੋਵੇਰਾ ਪਿਆ।
ਐਲੋਵੇਰਾ ਪਿਆ।
ਹਾਂ, ਇਹ ਦੂਜਾ ਦਿਨ ਹੈ, ਦੂਜੇ ਦਿਨ ਮੈਂ ਮੋਟਰ ਪਰ ਗਿਆ ਤਾਂ ਤੇ ਹੁਣ ਮੈਂ ਘਰਾਂ ਆ ਗਿਆ ਆਪਣੇ ਤੇ ਘਰਾਂ ਤੜਕੇ ਵਾਲੇ ਚੌਲ ਬਣਾਉਣ ਲੱਗਿਆ ਸੀ। ਮੈਂ ਕਿਹਾ ਹੈਵੀ ਖਾਣੇ ਖਾਦੇ ਹੋਏ ਆ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਨਿੰਮਾ ਨੇ ਕਿੰਨੀਆਂ ਚੀਜ਼ਾਂ ਖਾਧੀਆਂ, ਅਸੀਂ ਵਿੱਚੇ ਤੇ ਨਾਲੇ ਖਾਂਦੇ ਤੇ ਹੁਣ ਥੋੜ੍ਹਾ ਹਲਕਾ ਫੁਲਕਾ ਖਾਈਏ। ਚਾਵਲ ਆ ਗਏ ਨੇ ਇੱਧਰ, ਚੌਲ ਧੋ ਦੋ। ਦਿਨ ਦੇ ਵਿੱਚ ਆਪਣੇ ਛੋਟੇ ਮੋਟੇ ਕੰਮ ਕਰੇ ਤੇ ਸਾਰੇ ਕੰਮ ਨਿਬੇੜੇ ਨੂੰ। ਕੱਲ੍ਹ ਤੇ ਇੱਕ ਆਪਾਂ ਰੈਗੂਲਰ ਬਲੌਗ ਬਣਾਵਾਂਗੇ। ਕੱਲ੍ਹ ਨੂੰ ਸ਼ਾਇਦ ਮੈਂ ਆਪਣਾ ਫਲੈਟ ਦੇਖਣ ਵੀ ਜਾਣਾ, ਛੋਟਾ ਜਿਹਾ ਕੰਮ ਆ ਉੱਥੇ, ਇੱਕ ਨੇੜੇ ਜਗ੍ਹਾ ਉਹ ਦੇਖ ਕੇ ਆਉਣੀ ਹੈ ਤੇ ਤੁਹਾਨੂੰ ਵੀ ਦਿਖਾਵਾਂਗੇ ਵੀ ਕਿੱਦਾਂ ਹੁਣ ਨਾਲ ਦਿਖਾਵਾਂਗੇ, ਹੁਣ ਪਤਾ ਤਾਂ ਲੱਗੇਗਾ ਫਲੈਟ ਬਾਰੇ। ਤੇ ਅੱਜ ਹੀ ਬਹੁਤ ਵੀਰਾਂ ਦੇ ਫੋਨ ਆਏ, ਕਹਿੰਦੇ ਯਾਰ ਲੱਡੂਆਂ ਪਚੋਂ ਦੀ ਪਰਵਾਹ ਨਾ ਕਰ, ਆਪਣੀ ਸਫਾਈ ਦੇਣ ਦੀ ਲੋੜ ਨਹੀਂ। ਕਹਿੰਦਾ ਵੀ ਇਹਨਾਂ ਲੱਡੂ ਪਚੋਂ ਕੋਈ ਸਫਾਈ ਦੇਣ ਦੀ ਲੋੜ ਨਹੀਂ ਹੈਗੀ। ਉਹ ਮੈਂ ਚੱਲ ਫਿਰ ਵੀ ਯਾਰ ਮਾੜਾ ਜਿਹਾ ਉਹਨੂੰ ਯਕੀਨ ਜਿਹਾ ਆ ਜਾਵੇ ਜਿਹੜੇ ਕਰਦੇ ਟੀ ਪੈ ਜੀਆਂ। ਤੇ ਹੁਣ ਖਾਈਏ ਲੰਗਰ ਪਾਣੀ, ਆਪਣਾ ਸਬਜ਼ੀ ਪਾ ਲਈ ਥੋੜ੍ਹੀ ਜਿਹੀ ਮੈਂ, ਤੇ ਖਾਈਏ ਤੇ ਪਈਏ। ਧੰਨਵਾਦ ਜੀ ਤੁਹਾਡਾ। ਮੇਰਾ ਵੀਡੀਓ ਕੱਲ੍ਹ ਵਾਲੀ ਵੀਡੀਓ ਤੁਸੀਂ ਬਹੁਤ ਪਸੰਦ ਕੀਤੀ ਨਿੰਮੇ ਵਾਲੀ, ਤੇ ਹੋਪ ਤੁਸੀਂ ਇਸ ਵੀਡੀਓ ਨੂੰ ਪਸੰਦ ਕਰਾਂਗੇ। ਧੰਨਵਾਦ ਜਿਹੜਾ ਵੀਡੀਓ ਲਾਈਕ ਤੇ ਕਮੈਂਟ ਕੀਤੇ ਆਪਣੇ ਪਿਆਰੇ ਪਿਆਰੇ।